ਹਾਂਜੀ ਸਰ, Talwandi sabo ਤੇ ਰਾਮਾ ਰੋਡ ਤੇ ਕਿਡਨੈਪ ਦੀ ਜੋ ਘਟਨਾ ਹੋਈ ਸੀ, ਕੀ ਮਾਮਲਾ ਸੀ ਸਰ?
ਇਸ ਤਰ੍ਹਾਂ ਅੱਜ ਜਿਹੜਾ ਹੈਗਾ ਕਰੀਬ 11:30 ਵਜੇ ਜਿਹੜਾ SHO Talwandi ਨੂੰ ਇੱਕ ਸੂਚਨਾ ਮੌਸੂਲ ਹੋਈ ਸੀ ਕਿ ਇੱਕ ਹਰਪ੍ਰੀਤ ਨਾਂ ਦਾ ਵਿਅਕਤੀ ਹੈਗਾ, ਉਮਰ 25, 26, 27 ਸਾਲ, ਉਹਦਾ ਜਿਹੜਾ ਹੈਗਾ ਅਪਹਰਨ ਜਿਹੜਾ ਹੈਗਾ ਉਹ ਜਿਹੜਾ ਕੁਝ ਵਿਅਕਤੀ ਜਿਹੜੇ ਹੈਗੇ ਆ ਉਹ ਕਰਕੇ ਲੈ ਗਏ, ਜਿਹਦੇ ਤੇ ਇਹਦੀ ਭੈਣ ਨੇ ਫਿਰ ਜਿਹੜਾ ਗੁਰਮੀਤ ਕੌਰ ਪੰਜਾਬ ਪੁਲਿਸ 'ਚ ਨੌਕਰੀ ਕਰਦੀ ਹੈ, ਇਹਨੇ ਆਪਣੇ ਬਿਆਨਾਂ 'ਚ ਇਹ ਲਿਖਾਇਆ ਸੀਗਾ ਵੀ ਇੱਕ ਲਵੂ ਕੌਰ ਨਾਂ ਦੀ ਜਿਹੜੀ ਲੜਕੀ ਹੈ, ਜਿਹਦੇ ਨਾਲ ਇਹਦਾ ਹਰਪ੍ਰੀਤ ਸਿੰਘ ਦਾ ਜਿਹੜਾ ਹੈਗਾ ਦੋਸਤਾਨਾ ਸੀਗਾ, ਇੱਕ ਦੂਜੇ ਨੂੰ ਪਸੰਦ ਕਰਦੇ ਸੀ ਤੇ ਉਹ ਕੁੜੀ ਐਕਚੁਅਲੀ ਮੈਰਿਡ ਹੈ, ਲਵੂ ਕੌਰ ਜਿਹੜੀ ਹੈਗੀ ਹੈ, ਤੇ ਜਿਹਦੇ ਤੋਂ ਜਿਹੜਾ ਹੈਗਾ ਉਹਦੇ ਘਰ ਦੇ ਪਲੱਸ ਜਿਹੜੇ ਉਹਦੇ ਮਾਂ-ਬਾਪ ਵਗੈਰਾ ਜਿਹੜੇ ਹੈਗੇ ਆ ਉਹ ਇਤਰਾਜ਼ ਕਰਦੇ ਸੀਗੇ, ਜਿਹਦੇ ਸਬੰਧ 'ਚ ਥੋੜੇ ਦਿਨ ਪਹਿਲਾਂ ਇਹਨਾਂ ਦਾ ਆਪਸ ਦੇ ਵਿੱਚ ਬਹਿ ਕੇ ਰਾਜੀਨਾਮਾ ਵੀ ਹੋਇਆ ਸੀ ਤੇ ਇਹਦਾ ਨਿਪਟਾਰਾ ਹੋ ਗਿਆ ਸੀਗਾ। ਪਰ ਅੱਜ 11:30 ਵਜੇ ਜਿਹੜੇ ਹੈਗੇ ਆ, ਜਿਹੜੇ ਗੁਰਮੀਤ ਕੌਰ ਦੇ ਦੱਸਣ ਦੇ ਅਨੁਸਾਰ ਜਿਹੜੇ ਇਹਦੇ ਜਿਹੜੇ ਹੈਗੇ ਆ ਇਹਦਾ ਪਿਤਾ ਲਵੂ ਕੌਰ ਦਾ ਤੇ ਇੱਕ ਜਿਹੜਾ ਹੈਗਾ ਪ੍ਰਗਟ ਸਿੰਘ ਤੇ ਇੱਕ ਇਹਦਾ ਜਿਹੜਾ ਦਾਦਾ ਮਲਕੀਤ ਸਿੰਘ ਤੇ ਦੋ ਇਹਦੇ ਚਾਚੇ ਮਨਜਿੰਦਰ ਸਿੰਘ ਤੇ ਬਲਜਿੰਦਰ ਸਿੰਘ ਤੇ ਇੱਕ ਇਹਦਾ ਮਾਮਾ ਜਿਹੜਾ ਸ਼ਗਨਪ੍ਰੀਤ ਸਿੰਘ ਪਿੰਡ ਸ਼ੇਖਪੁਰੇ ਦਾ ਰਹਿਣ ਵਾਲਾ, ਤੇ ਇਹ ਚਾਰੋਂ ਜਿਹੜੇ ਪੇਰੋ ਪਿੰਡ ਦੇ ਰਹਿਣ ਵਾਲੇ ਆ। ਇਹ ਇੱਕ ਗੱਡੀ 'ਚ ਤੇ ਇੱਕ ਮੋਟਰਸਾਈਕਲ ਤੇ ਆਏ ਤੇ ਆ ਕੇ ਇਹਨੂੰ ਇੱਥੇ ਜਿਹੜਾ ਗੁਰੂ ਕਾਸ਼ੀ ਯੂਨੀਵਰਸਿਟੀ ਦੇ ਸਾਹਮਣੇ ਇਹਦਾ ਜਿਹੜਾ ਹੈਗਾ ਇੱਕ ਸੈਲੂਨ ਕਰਦਾ ਇਹ, ਉੱਥੋਂ ਇਹ ਧੱਕੇ ਨਾਲ ਇਹਨੂੰ ਜਿਹੜਾ ਹੈਗਾ ਅਗਵਾ ਕਰਕੇ ਲੈ ਕੇ ਗੱਡੀ 'ਚ ਬਿਠਾ ਕੇ। ਤੇ ਇਹਦੇ 'ਚ ਜਿਹੜਾ ਹੈਗਾ ਜਿਹਦੇ ਤੇ ਤੁਰੰਤ ਸਾਡੇ ਮੁੱਖ ਅਫਸਰ ਥਾਣਾ ਤਲਵੰਡੀ ਤੇ CIA incharge 2 inspector Karandeep Singh, ਇਹਨਾਂ ਨੇ ਜੁਆਇੰਟ ਟੀਮਾਂ ਬਣਾ ਕੇ ਆਪਣੀਆਂ ਜਿਹੜੀਆਂ ਹੈਗੀਆਂ ਇਹਨਾਂ ਦੀਆਂ ਬਣਾਈਆਂ ਗਈਆਂ ਤੇ ਇਹਨਾਂ ਨੇ ਰੇਡਾਂ ਕੀਤੀਆਂ ਤੇ ਇਹ ਜਿਹੜੇ ਇਹਨਾਂ ਦੇ ਵਿੱਚੋਂ ਅਸੀਂ ਜਿਹੜੇ ਚਾਰ ਵਿਅਕਤੀ ਜਿਹੜੇ ਹੈਗੇ ਆ ਮਹਿਜ 3-4 ਘੰਟਿਆਂ ਦੇ ਅੰਦਰ ਅੰਦਰ ਹੀ ਜਿਹੜੇ ਹੈਗੇ ਆ ਇਹ ਕਾਬੂ ਕਰ ਲਏ, ਜਿਹਦੇ ਵਿੱਚੋਂ ਸ਼ਗਨਜੀਤ ਸਿੰਘ ਪੁੱਤਰ ਬੱਗੜ ਸਿੰਘ ਵਾਸੀ ਸ਼ੇਖਪੁਰਾ, ਇਹ ਮਾਮਾ ਹੈ ਇਹਦਾ ਲੜਕੀ ਦਾ, ਮਨਜਿੰਦਰ ਸਿੰਘ ਉਰਫ ਗਿਆਨੀ ਪੁੱਤਰ ਸੁੱਖਾ ਸਿੰਘ ਤੇ ਇਹ ਜਿਹੜਾ ਹੈਗਾ ਇਹਦਾ ਆਪਣਾ ਇਹਦਾ ਚਾਚਾ ਹੈ, ਪ੍ਰਗਟ ਸਿੰਘ ਪੁੱਤਰ ਮਲਕੀਤ ਸਿੰਘ, ਇਹ ਹੈਗਾ ਜਿਹੜਾ ਇਹਦਾ ਪਿਤਾ, ਤੇ ਮਲਕੀਤ ਸਿੰਘ ਪੁੱਤਰ ਨੰਦ ਸਿੰਘ ਵਾਸੀ ਪੇਰੋ, ਸਾਰੇ ਰਹਿਣ ਵਾਲੇ ਆ ਇਹ। ਤੇ ਇਹ ਇਹਦਾ ਜਿਹੜਾ ਹੈਗਾ ਦਾਦਾ ਹੈਗਾ।
ਸਰ, ਮੁੱਢਲੀ ਪੁੱਛਗਿੱਛ ਤਾਂ ਕੁੱਟਮਾਰ ਵੀ ਕਰੀ ਤੇ ਫਿਰ ਤੁਸੀਂ ਮਤਲਬ ਪੁਲਿਸ ਨੇ ਕਿਵੇਂ ਕਾਬੂ ਕਰਿਆ ਸਰ ਇਹਨੂੰ?
ਇਹ ਇਸ ਤਰ੍ਹਾਂ ਹੈਗਾ, ਜਦੋਂ ਸਾਨੂੰ ਇਹਨੇ ਬਿਆਨ ਕੁੜੀ ਨੇ ਲਿਖਾਏ ਹੈਗੇ ਆ, ਉਹਦੇ ਤੇ ਅਸੀਂ ਤੁਰੰਤ FIR lodge ਕਰਕੇ ਪੁਲਿਸ ਪਾਰਟੀਆਂ ਬਣਾਈਆਂ ਤੇ ਇਹਨਾਂ ਦਾ ਜਿਹੜਾ ਹੈਗਾ ਟੈਕਨੀਕਲ ਐਵੀਡੈਂਸ ਦੇ ਹਿਸਾਬ ਦੇ ਨਾਲ ਜਿਹੜਾ ਹੈਗਾ ਇਹਨਾਂ ਦੀ ਜਿਹੜੀ ਹੈਗੀ ਆ ਅਸੀਂ ਇਹਨਾਂ ਤੇ ਇਹਨਾਂ ਦਾ ਪਿੱਛਾ ਕੀਤਾ ਤੇ ਪਿੱਛਾ ਕਰਨ ਤੋਂ ਬਾਅਦ ਜਿਹੜੇ ਹੈਗੇ ਆ ਇਹ ਕਾਬੂ ਕੀਤੇ।
ਹੁਣ ਕੀ ਕਾਰਵਾਈ ਕਰੀ ਸਰ ਤੇ ਕੀ ਹੋ?
ਹੁਣ ਇਹਨਾਂ ਤੇ ਜਿਹੜਾ ਹੈਗਾ ਇੱਕ ਅਸੀਂ FIR number 54 ਜਿਹੜੀ ਹੈਗੀ ਹੈ ਮਿਤੀ 18/3/25 ਅੰਡਰ ਸੈਕਸ਼ਨ ਜਿਹੜੀ ਹੈਗੀ ਹੈ 140 3, 190, 191 3 BNS ਜਿਹੜੇ ਹੈਗੇ ਆ ਅਧੀਨ ਜਿਹੜੀ ਹੈਗੀ ਹੈ ਇਹਨਾਂ ਤੇ FIR lodge ਕੀਤੀ ਹੈਗੀ ਹੈ।
ਇਹ ਪਹਿਲਾਂ ਵੀ ਸਰ ਅਪਰਾਧੀ ਕਿਸਮ ਦੇ ਬੰਦੇ ਆ ਜਾਂ ਇਹਨਾਂ ਨੇ ਇਹ ਮਤਲਬ ਕੁੜੀ ਦੇ ਰੰਜਿਸ਼ ਨੂੰ ਲੈ ਕੇ ਕਰਿਆ ਕੰਮ ਜੀ?
ਨਹੀਂ, ਇਹਦੇ 'ਚ ਹਾਲ ਦੀ ਘੜੀ ਦੇਖੋ ਤਫਤੀਸ਼ ਜਿਹੜੀ ਹੈਗੀ ਹੈ ਅੱਗੇ ਉਹ ਕੀਤੀ ਜਾ ਰਹੀ ਹੈ। ਇਹਨਾਂ ਦਾ ਉਹ ਰਿਕਾਰਡ ਤਾਂ ਹਲੇ ਕਢਵਾਉਣਾ, ਦੇਖਣਾ, ਚੈੱਕ ਕਰਨਾ ਬਾਕੀ ਹੈ। ਹਾਲ ਦੀ ਘੜੀ ਤਾਂ ਇਹ ਜਿਹੜਾ ਹੈਗਾ ਇਹਨਾਂ ਨੇ ਆਪਣੀ ਲੜਕੀ ਦੇ ਜਿਹੜਾ ਹੈਗਾ ਲਵ ਅਫੇਅਰਸ ਤੋਂ ਨਾਰਾਜ਼ ਹੋ ਕੇ ਜਿਹੜਾ ਹੈਗਾ ਤੇ ਵੀ ਉਹ ਜਿਹੜਾ ਹੈਗਾ ਲੜਕੀ ਨੂੰ ਜਿਹੜਾ ਹੈਗਾ ਲੜਕੀ ਨੂੰ ਮੈਸੇਜ ਵਗੈਰਾ ਕਰਦਾ ਸੀਗਾ ਤੇ ਜਾਂ ਉਹ ਇਹਨੂੰ ਮੈਸੇਜ ਕਰਦੀ ਸੀਗੀ, ਉਹਨੂੰ ਦੇਖ ਕੇ ਜਿਹੜਾ ਹੈਗਾ ਉਹਦੀ ਖੁੰਦਕ 'ਚ ਹੀ ਇਹਨਾਂ ਨੇ ਇਹ ਕੰਮ ਕੀਤਾ ਹੈ।
ਸਰ, ਪੁਲਿਸ ਨੇ ਮਹਿਜ਼ 3-4 ਘੰਟਿਆਂ 'ਚ ਵੱਡੀ ਸਫਲਤਾ ਪ੍ਰਾਪਤ ਕੀਤੀ ਹੈ। ਜੇ ਪੁਲਿਸ ਨਾ ਆਉਂਦੀ ਤਾਂ ਮਾਮਲਾ ਅੱਗੇ ਵੀ ਕੁੱਟਮਾਰ ਦਾ ਮਰਨ ਤੱਕ ਵੀ ਹੋ ਸਕਦਾ ਸੀ।
ਹਾਂ, ਇਹਦੇ ਵਿੱਚ ਸਾਡਾ ਦੇਖੋ CIA inspector Karandeep Singh ਤੇ SHO Talwandi ਦੀ ਜਿਹੜੀ ਹੈਗੀ ਹੈ ਮਤਲਬ ਜਿਹੜੀ ਹੈਗੀ ਹੈ ਇਹ ਮਤਲਬ ਇੱਕਦਮ ਜਿਹੜਾ ਹੈਗਾ ਐਕਸ਼ਨ ਤੇ ਆਉਣ ਤੇ ਜਿਹੜਾ ਹੈਗਾ ਇਹ ਕਾਰਵਾਈ ਜਿਹੜੀ ਹੈਗੀ ਹੈ ਸੰਭਵ ਹੋ ਸਕੀ। ਇਹਦੇ ਵਿੱਚ ਇਹ ਦੋਨੋਂ ਅਫਸਰਾਂ ਦਾ ਜਿਹੜਾ ਹੈਗਾ ਵਿਸ਼ੇਸ਼ ਯੋਗਦਾਨ ਰਿਹਾ। ਸਾਡੇ SSP ਸਾਹਿਬ ਜਿਹੜੇ ਹੈਗੇ ਆ ਆਪਣਾ ਮਾਨਸਾ, ਉਹਨਾਂ ਦਾ ਜਿਹੜਾ ਹੈਗਾ ਇਮੀਡੀਏਟਲੀ ਜਿਹੜਾ ਹੈਗਾ ਰਿਸਪੌਂਸ ਜਿਹੜਾ ਹੈਗਾ ਇਹਦੇ ਤੇ ਉਹਨਾਂ ਨੇ ਸਾਰਿਆਂ ਦੀਆਂ ਡਿਊਟੀਆਂ ਲਾ ਕੇ ਇੱਥੇ ਸਾਨੂੰ ਇਮੀਡੀਏਟਲੀ ਭੇਜਿਆ ਤੇ ਉਹਨਾਂ ਦਾ ਵੀ ਬੜਾ ਵੱਡਾ ਯੋਗਦਾਨ ਹੈ ਇਹਦੇ ਵਿੱਚ।
ਹਾਂਜੀ ਬਾਈ ਜੀ, ਕੀ ਨਾਂ ਤੁਹਾਡਾ?
ਹਰਪ੍ਰੀਤ ਸਿੰਘ ਜੀ।
ਪਿੰਡ ਕਿਹੜਾ?
ਮਲਕਾਣਾ।
ਕੀ ਮਾਮਲਾ ਸੀ? ਤੁਹਾਨੂੰ ਅਗਵਾ ਕਰਿਆ ਸੀ, ਕੀ ਕਿੰਨੀ ਕੁ ਮਸਲਾ ਸੀ, ਕੀ ਕਹਿਣਾ ਚਾਹੁੰਦੇ ਹੋ?
ਉਹ ਇਹਨਾਂ ਦੀ ਕੁੜੀ ਨੂੰ ਕੋਈ ਫੇਕ ਮੈਸੇਜ ਕਰਦਾ ਸੀ ਫੇਕ ਆਈਡੀ ਦਾ ਜੀ।
ਅੱਛਾ।
ਇਹਨਾਂ ਨੂੰ ਸ਼ੱਕ ਮੇਰੇ ਤੇ ਸੀਗਾ ਜੀ।
ਹਾਂ।
ਇਹਨਾਂ ਨੂੰ ਮੈਂ 2-3 ਦਿਨ ਪਹਿਲਾਂ ਇਹਨਾਂ ਨੇ ਮੈਨੂੰ ਫੋਨ ਕਰਿਆ ਸੀਗਾ।
ਹੂੰ।
ਮੈਂ ਇਹਨਾਂ ਨੂੰ ਕਿਹਾ ਵੀ ਤੁਸੀਂ ਮੇਰੀ ਮੇਲ ਆਈਡੀ ਲੈ ਲਓ, ਮੇਰੀ ਇੰਸਟਾ ਪਾਸਵਰਡ ਲੈ ਲਓ, ਮੇਰਾ WhatsApp login ਕਰ ਲਓ ਆਪਦੇ ਫੋਨ 'ਤੇ ਤੁਸੀਂ ਵੀ ਚਲਾ ਲਓ, ਜੇ ਕੋਈ ਵੀ ਚੈਟ ਚੂਟ ਹੋਈ ਤੁਹਾਡੇ ਸਾਹਮਣੇ ਆ ਜਾਓ, ਵੀ ਮੇਰਾ ਤੁਸੀਂ ਫੋਨ ਰੱਖ ਲਓ, ਵੀ ਥਾਣੇ 'ਚ ਮੇਰਾ ਤੁਸੀਂ ਫੋਨ ਕੋਈ ਵੀ ਆਈਡੀ ਪ੍ਰੂਫ ਤੁਸੀਂ ਮੰਗੋਗੇ ਮੈਂ ਦੇ ਦੂੰਗਾ।
ਹੂੰ। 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 ਹੂੰ।
ਇਹਨਾਂ ਨੂੰ ਸ਼ੱਕ ਸੀਗਾ, ਇਹਨਾਂ ਨੇ ਅੱਜ ਚੱਕ ਕੇ ਮੈਨੂੰ ਖੇਤ ਲਿਆ ਕੇ ਕੁੱਟਮਾਰ ਕਰੀ ਹੈ ਜੀ ਬਹੁਤ ਜ਼ਿਆਦਾ।
ਤੇ ਕੈ ਕੁ ਵਜੇ ਕਿੱਥੋਂ ਚੱਕਿਆ ਤੁਹਾਨੂੰ?
ਮੈਨੂੰ 11 ਕੁ ਵਜੇ ਸਲੂਨ ਆ ਜੀ ਮੇਰਾ ਆਪਦਾ, ਉੱਥੋਂ ਚੱਕਿਆ ਜੀ।
ਹਾਂ। ਹਾਂ।
ਤੇ ਖੇਤ ਮੋਟਰ ਤੇ।
ਤੇ ਕਿੱਥੇ ਲੈ ਗਏ ਫਿਰ? ਮੋਟਰ ਤੇ ਕਿੰਨਾ ਕੁੱਟਿਆ ਫਿਰ?
ਕੁੱਟਿਆ ਤਾਂ ਵਾਹਵਾ ਜੀ, ਬਹੁਤ ਕੁੱਟੇ।
ਹੈਂ? ਅੱਛਾ।
ਹਾਂਜੀ।
ਤੇ ਫਿਰ ਜੇ ਪੁਲਿਸ ਨਾ ਆਉਂਦੀ ਮਤਲਬ ਹੋਰ ਮਾਮਲਾ ਵੱਧ ਸਕਦਾ?
ਮਾਮਲਾ ਇਹਨਾਂ ਦੀ ਮਾਰਨ ਦੀ ਸਾਜ਼ਿਸ਼ ਸੀਗੀ।
ਅੱਛਾ।
ਵੀ ਕਹਿੰਦੇ ਵੀ ਮਾਰਨਾ ਅੱਜ ਖਤਮ ਕਰ ਦਾਂਗੇ।
ਇਹਨੂੰ ਕਹਿੰਦੇ ਸੀਗੇ?
ਹਾਂਜੀ, ਇੱਕ ਜਨਾਨੀ ਸੀਗੀ, ਉਹ ਕੁੜੀ ਦੀ ਮੰਮੀ ਪ੍ਰਗਟ ਸਿੰਘ ਦੇ ਘਰ ਵਾਲੀ।
ਅੱਛਾ।
ਹਾਂਜੀ।
ਉਹਨੇ ਮੋਟਰ ਤੇ ਸੱਦਿਆ ਸੀਗਾ ਇਹਨਾਂ ਸਾਰਿਆਂ ਨੂੰ ਵੀ ਤੁਸੀਂ ਇੱਥੇ ਲੈ ਕੇ ਆਓ, ਇੱਥੇ ਮਾਰ ਦਾਂਗੇ।
ਕਿੱਥੇ ਚ ਲੈ ਗਏ ਸੀ ਇਹ?
ਖੇਤ ਇਹਨਾਂ ਦੇ ਪ੍ਰਗਟ ਸਿੰਘ ਜੀ।
ਕਿਹੜੇ ਪਿੰਡ?
ਪੇਰੋਂ।
ਅੱਛਾ।
ਹਾਂਜੀ।
ਉੱਥੋਂ ਫਿਰ ਪੁਲਿਸ ਨੂੰ ਪਤਾ ਲੱਗ ਗਿਆ?
ਹਾਂਜੀ, ਉੱਥੋਂ ਪੁਲਿਸ ਨੂੰ ਪਤਾ ਲੱਗ ਗਿਆ।
ਮਤਲਬ ਜਾਣੀ ਕਿ ਕਿੰਨੇ ਘੰਟਿਆਂ ਚ ਤੈਨੂੰ ਫੜ ਲਿਆ?
ਮੈਨੂੰ ਘੰਟੇ ਕੁ ਚ ਫੜ ਲਿਆ।
ਹੁਣ ਮੰਗ ਕੀ ਕਰਦੇ?
ਮੰਗ ਇਹਨਾਂ ਨੂੰ ਸਜ਼ਾ ਹੋਣੀ ਚਾਹੀਦੀ ਵੀ ਮੇਰੇ 'ਚ ਕੋਈ ਗਲਤੀ ਹੋਈ ਫਿਰ ਤਾਂ ਹੀ ਮੈਂ ਹੱਕਦਾਰ ਹਾਂ ਸਜ਼ਾ ਦੇ। ਵੀ ਗਲਤੀ ਹੁਣ ਇਹਨਾਂ ਦੀ ਹੈ, ਇੱਕ ਦੇ ਅਨਪੜ੍ਹ ਹੈਗੇ ਸਾਰੇ, ਇਹਨਾਂ ਨੂੰ ਪਤਾ ਹੀ ਨਹੀਂ ਲੱਗਦਾ, ਕੋਈ ਬੰਦਾ ਦੱਸੀ ਜਾਂਦਾ ਜੀ। ਇਹਨਾਂ ਨੂੰ ਮੈਂ ਦੱਸਿਆ ਹੀ ਸਾਰਾ ਕੁਝ ਵੀ ਤੁਸੀਂ ਮੇਰਾ ਫੋਨ ਫਰੋਲ ਲਓ, ਸਾਰਾ ਕੁਝ ਦਿੱਤਾ।
ਉਹ ਕੁੜੀ ਨਾਲ ਤੇਰੇ ਪਹਿਲਾਂ ਸੰਬੰਧ ਸੀਗੇ ਮਤਲਬ ਦੋਸਤਾਂ ਨਾਲ?
ਨਹੀਂ, ਇਹ ਤੋਂ ਪਹਿਲਾਂ ਨਹੀਂ ਸੀ।
ਅੱਛਾ, ਉਹ ਸ਼ੱਕ ਪੈ ਗਿਆ ਨਾ?
ਇਹ ਸ਼ੱਕ ਸੀਗਾ ਇਹਨਾਂ ਨੂੰ।
ਅੱਛਾ।
ਹਾਂਜੀ।
ਅੱਛਾ, ਤੇ ਫਿਰ ਇਹਨਾਂ ਨੇ ਮੰਨੇ ਨਹੀਂ, ਫਿਰ ਵੀ ਕੁੱਟੀ ਗਏ ਤੈਨੂੰ?
ਹਾਂਜੀ, ਮੈਂ ਇਹਨਾਂ ਨੂੰ ਆਖਿਆ ਸੀ ਵੀ ਤੁਸੀਂ ਮੇਰਾ ਫੋਨ ਰੱਖੋ, ਵੀ ਮੇਰੀ ਆਈਡੀ ਕਢਵਾਓ ਸਾਈਬਰ ਕ੍ਰਾਈਮ ਵਾਲਿਆਂ 'ਚ ਜਾ ਕੇ, ਸਾਰਾ ਕੁਝ ਕਰੋ, ਜੇ ਮੈਂ ਗਲਤ ਹੋਇਆ ਕੁਛ ਮਰਜ਼ੀ ਕਰ ਲਓ।
ਜੇ ਪੁਲਿਸ ਨਾ ਆਉਂਦੀ ਫਿਰ ਤੈਨੂੰ ਖਤਮ ਕਰ?
ਹਾਂਜੀ, ਖਤਮ ਕਰ ਦਿਓ।
Talwandi Sabo Sardulgarh road ਤੇ ਬਣੇ ਨਵੇਂ ਤਾਰਾ ਕਨਵੈਂਟ ਸਕੂਲ ਵਿੱਚ ਹੈ ਅਤੀ ਆਧੁਨਿਕ smart classrooms, experienced and dedicated well qualified teaching staff, ICSE pattern, high tech computer labs, special English speaking classes. Tara Convent School ਵਿੱਚ ਪ੍ਰੀ ਨਰਸਰੀ ਤੋਂ 10ਵੀਂ ਤੱਕ ਦੇ ਦਾਖਲੇ ਸ਼ੁਰੂ ਹਨ। ਆਪਣੇ ਬੱਚੇ ਦੇ ਸੁਨਹਿਰੀ ਭਵਿੱਖ ਲਈ ਅੱਜ ਹੀ ਸਕਰੀਨ ਤੇ ਦਿੱਤੇ ਫੋਨ ਨੰਬਰਾਂ ਤੇ ਸੰਪਰਕ ਕਰੋ।